ਪੰਜਾਬ ਨੂੰ ਪਹਿਲਾਂ 47 ਨੇ ਮਾਰਿਆ, ਫਿਰ 84 ਨੇ, ਤੇ ਹੁਣ ਆ ਹੜ੍ਹਾਂ ਨੇ। ਇਹ ਮਾਝਾ ਹਮੇਸ਼ਾ ਹੀ ਇਹਨਾਂ ਚੀਜ਼ਾਂ ਚੋਂ ਫੇਰ ਨਿਕਲਦਾ ਏ ਗੁਰੂ ਰਾਮਦਾਸ ਜੀ ਦੀਆਂ ਮਿਹਰਾਂ ਨਾਲ। ਆਹ ਵੇਖੋ ਅਜਨਾਲੇ ਜਿਹੜਾ ਘੋਨੇ ਵਾਲਾ ਧੁੱਸੀ ਬੰਨ੍ਹ ਆ, ਫੇਰ ਸੰਤ ਮਹਾਂਪੁਰਸ਼ ਨਾਲ ਲੈ ਗਏ ਸੰਗਤਾਂ ਨੂੰ। ਜਲਾਲ ਉਸਮੇ ਤੋਂ ਸਾਡਾ ਵੀਰ ਬੂਟਾ ਸਿੰਘ, ਹੋਰ ਸਾਰੇ ਪਿੰਡ ਤੋਂ ਨੌਜਵਾਨ ਨਾਲ ਲਾ ਕੇ ਲਾਤਾ ਮੋਰਚਾ। ਇਹ ਤੇ ਭਾਊ ਲਾ ਦਿੰਦੇ ਟੱਕਰਾਂ ਪੰਜਾਬੀ, ਇਹ ਤੇ ਹੋਰ ਕਿਤੇ ਪ੍ਰੋਬਲਮ ਆਵੇ ਉੱਥੇ ਪਹੁੰਚ ਜਾਂਦੇ, ਤੇ ਸਾਡਾ ਆਪਣਾ ਪੰਜਾਬ ਆ, ਇਸ ਕਰਕੇ ਪਰਵਾਹ ਨਹੀਂ ਕਰਦੇ ਕਿਸੇ ਦੀ। ਇਹ ਜਿੱਧਰ ਨੂੰ ਲਾ ਦਿੰਦੇ ਮੋਰਚਾ, ਬਸ ਕਿਰਪਾ ਚਾਹੀਦੀ ਆ ਬਾਬੇ ਦੀ, ਬਾਬਾ ਦੀਪ ਸਿੰਘ ਸ਼ਹੀਦਾਂ ਦੀ। ਤੇ ਇਹਨਾਂ ਨੇ ਤੇ ਭਾਊ ਜੀ ਦਰਿਆ ਰੋਕ ਤੇ ਹੀ, ਤੇ ਇਹ ਕਿਹੜੀਆਂ ਗੱਲਾਂ, ਆਪੇ ਕਿਰਪਾ ਹੋਊਗੀ ਗੁਰੂ ਨਾਨਕ ਸਾਹਿਬ ਦੀ। ਅਰਦਾਸਾਂ ਕਰੋ, ਮਿਹਰਾਂ ਕਰੇ ਹੁਣ ਮਹਾਰਾਜ, ਤੇ ਫੇਰ ਤਕੜੇ ਹੋ ਕੇ ਨਿਕਲਣ, ਐ ਸਾਰੀਆਂ ਕਿਰਪਾ ਹੋਣਗੀਆਂ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।